ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਨਿਊ ਸੈਂਟਰਲ ਟਾਊਨ ਵਿੱਚ ਇੱਕ ਘਰ ਵਿੱਚ ਖੜ੍ਹੀ ਕਾਰ ਨੂੰ ਭਿਆਨਕ ਅੱਗ ਲੱਗਣ ਨਾਲ ਕਾਰ, ਵਾਸ਼ਿੰਗ ਮਸ਼ੀਨ, ਦੋ ਸਾਈਕਲ ਤੇ ਘਰ ਵਿੱਚ ਪਿਆ ਕੀਮਤੀ ਸਮਾਨ ਸੜ ਕੇ ਬੁਰੀ ਤਰ੍ਹਾਂ ਸਵਾਹ ਹੋ ਗਿਆ। ਮਕਾਨ ਮਾਲਕ ਹੀਰਾ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਸ ਘਟਨਾ ਬਾਰੇ ਸਵੇਰੇ ਤਕਰੀਬਨ ਤਿੰਨ ਵਜੇ ਪਤਾ ਲੱਗਦਾ ਹੈ, ਜਿਸ ਤੋਂ ਬਾਅਦ ਆਸ-ਪਾਸ ਦੇ ਗਵਾਂਢੀਆਂ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਜਾਂਦਾ। ਉਹਨਾਂ ਦੱਸਿਆ ਕਿ ਵਾਸ਼ਿੰਗ ਮਸ਼ੀਨ, ਸਾਈਕਲ, ਬਿਜਲੀ ਦੇ ਉਪਕਰਨ, ਫਰਿੱਜ, ਕੂਲਰ ਤੇ ਹੋਰ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਮੌਕੇ ਗਵਾਂਢੀ ਹਰਪਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਨੇ ਆ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਅਤੇ ਕਾਫੀ ਜਦੋਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਦੱਸਿਆ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਰਿਪੋਰਟਰ ਨਿਰਮਲ ਸਿੰਘ ਦੀ ਸੁਲਤਾਨਪੁਰ ਲੋਧੀ ਤੋਂ ਰਿਪੋਰਟ।
ਕੀ ਤੁਹਾਡਾ ਨਾਮ ਹੈ, ਕੀ ਘਟਨਾ ਹੋਈ?
ਮੇਰਾ ਨਾਮ ਹੀਰਾ ਸਿੰਘ ਹੈ ਜੀ, ਮੈਂ ਨਿਊ ਸੈਂਟਰ ਟਾਊਨ ਚ ਰਹਿਣਾ। ਰਾਤੀ ਅਚਾਨਕ ਤਕਰੀਬਨ ਤਿੰਨ ਸਵਾ ਤਿੰਨ ਵਜੇ ਦੇ ਲਾਗੇ ਛਾਗੇ ਖੜੀ ਕਾਰ ਦੀ ਬੈਟਰੀ ਤੋਂ ਸ਼ਾਰਟ ਸਰਕਟ ਤੋਂ ਕਾਰ ਨੂੰ ਅੱਗ ਲੱਗੀ। ਕਾਰ ਨੂੰ ਅੱਗ ਲੱਗਣ ਕਰਕੇ ਤੇ ਘਰ ਦਾ ਵੀ ਕੁਝ ਨੁਕਸਾਨ ਹੋਇਆ। ਜਿਹੜਾ ਬਾਹਰ ਜਿੱਥੇ ਕਾਰ ਖੜੀ ਸੀ, ਉਹਦੇ ਸ਼ੀਸ਼ੇ ਟੁੱਟ ਗਏ। ਇੱਧਰਲੇ ਪਾਸੇ ਤੁਸੀਂ ਦੇਖੋ, ਸ਼ੀਸ਼ੇ ਟੁੱਟ ਗਏ, ਛੱਤ ਉੱਪਰ ਸਾਰੀ ਪੀਓਪੀ ਲਾਸ ਹੋ ਗਈ ਹੈ। ਕਾਰ ਤਾਂ ਬਿਲਕੁਲ ਡੈਮੇਜ ਹੋ ਗਈ। ਇੱਕ ਵਾਸ਼ਿੰਗ ਮਸ਼ੀਨ ਸੀ, ਵਾਸ਼ਿੰਗ ਮਸ਼ੀਨ ਦੀ ਇੱਕ ਉਹ ਵੀ ਸੜ ਗਈ। ਸਾਈਕਲ ਸੀ ਬੱਚਿਆਂ ਦੇ ਪਏ ਦੋ, ਉਹ ਸੜ ਗਏ। ਬਾਕੀ ਹੋਰ ਜੋ ਇੱਥੇ ਸਮਾਨ ਪਿਆ ਸੀ ਪੋਰਚ 'ਚ, ਉਹ ਖਰਾਬ ਹੋ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ?
ਬਸ ਜਦੋਂ ਸਮੈਲ ਆਈ, ਸਮੈਲ ਤੋਂ ਪਤਾ ਲੱਗਿਆ ਵੀ ਕੋਈ ਸਮੈਲ ਆ ਰਹੀ ਕਿਸੇ ਚੀਜ਼ ਸੜੀ ਦੀ। ਉਸ ਤੋਂ ਬਾਅਦ ਉੱਠ ਕੇ ਦੇਖਿਆ ਤਾਂ ਕਾਰ ਦੀ ਬੋਨਟ ਚੋਂ ਅੱਗ ਨਿਕਲ ਰਹੀ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਕਰੀਬਨ ਕਾਰ ਕਾਰ ਤੁਹਾਡੇ ਸਾਹਮਣੇ ਹੀ ਆ। ਕਾਰ ਤਕਰੀਬਨ ਲਾਓ ਤੁਸੀਂ, ਪੁਰਾਣੀ ਕਾਰ ਆ, ਡੇਢ ਦੋ ਲੱਖ ਰੁਪਏ ਦੀ ਤਾਂ ਹੈਗੀ ਆ ਨਾ ਜੀ।
ਕਿਹੜੀ ਕਾਰ ਸੀ?
ਕਾਰ ਸ਼ੈਵਰਲੈਟ ਬੀਟ।
ਤੇ ਕੀ ਨਾਮ ਤੁਹਾਡਾ, ਕੀ?
ਮੇਰਾ ਨਾਮ ਹਰਪਿੰਦਰ ਸਿੰਘ ਆ, ਵਾਸੀ ਸੈਂਟਰ ਟਾਊਨ ਤੇ ਸੁਲਤਾਨਪੁਰ ਲੋਧੀ। ਤੇ ਅੱਜ ਰ- ਤੜਕਸਾਰ ਸਾਢੇ ਕੁ ਤਿੰਨ ਵਜੇ ਸਾਹਮਣੇ ਸਾਹਮਣੇ ਹੀਰਾ ਸਿੰਘ ਦੇ ਭਾਈ ਹੁਣਾਂ ਤੇ ਸ਼ੋਰਟ ਸਰਕਟ ਦੇ ਨਾਲ ਗੱਡੀ ਨੂੰ ਅੱਗ ਲੱਗ ਗਈ। ਉਹਦਾ ਕਰਕੇ ਨਾਲ ਵਾਹਵਾ ਕਾਫੀ ਨੁਕਸਾਨ ਹੋਇਆ, ਪਰ ਅਸੀਂ ਜਦੋਂ ਇਹਨਾਂ ਨੇ ਸਾਨੂੰ ਪੰਦਰਾਂ ਕੁ ਮਿੰਟ ਬਾਅਦ, ਦਸ ਕੁ ਮਿੰਟਾਂ ਬਾਅਦ ਜਾਣ ਕੇ ਫੋਨ ਲਾਇਆ ਤੇ ਆ ਕੇ ਨਾਲ ਵਾਹਵਾ ਹੈਲਪ ਹੁਲਪ ਕਰਾਈ ਤੇ ਚਲੋ ਆਪ ਦੇ ਕਾਬੂ ਪਾਇਆ ਵਾ, ਪਰ ਨੁਕਸਾਨ ਕਾਫੀ ਹੋ ਗਿਆ। ਹਾਂ, ਬਾਕੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਉਹ ਤੇ ਨਾਲ ਅ, ਦੋ ਤਿੰਨ ਸਿਲੰਡਰ ਵੀ ਕੋਲ ਹੈਗੇ ਸੀਗੇ ਤੇ ਵੱਡਾ ਹਾਦਸਾ ਹੋਣ ਤੋਂ ਵਾਹਵਾ ਰੁਕਿਆ, ਨਹੀਂ ਤੇ ਬਹੁਤ ਨੁਕਸਾਨ ਹੋਣਾ ਸੀਗਾ। ਕੋਲ ਵਾਸ਼ਿੰਗ ਮਸ਼ੀਨ ਆ, ਉਹ ਵੀ ਸੜ ਗਈ ਆ ਤੇ ਨਾਲ ਦੋ ਸਾਈਕਲ ਸੀਗੇ, ਉਹ ਵੀ ਨੁਕਸਾਨੇ ਗਏ ਆ ਤੇ ਕੋਈ ਛੱਤ ਦਾ ਵੀ ਥੋੜਾ ਨੁਕਸਾਨ ਹੋਇਆ ਵਾ। ਤੇ ਫਿਰ ਵੀ ਚਲੋ ਸਿਲੰਡਰ ਗਰਮ ਬਹੁਤ ਸੀ, ਫਿਰ ਵੀ ਕੱਢੇ ਨਾਲ ਗੁਆਂਢ ਗੁਆਂਢ ਨਾਲ ਰਲ ਮਿਲ ਕੇ ਤੇ ਉਹਨਾਂ ਨੂੰ ਅੱਗ ਪੈਣ ਤੋਂ ਬਚ ਬਚ ਗਈ ਆ, ਬਚਾਅ ਹੋ ਗਿਆ।